ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ ਮੇਰਾ ਪੋਲਟਰੀ ਫਾਰਮ ਦਾ ਕੰਮ ਹੈ ਤੇ ਜਿਮ ਹੈ ਮੇਰਾ ਜਿਹੜੀ ਹੈ ਵਾਰਦਾਤ ਹੋਈ ਹੈ ਇੱਕ ਜਿਮ ਦੀ ਫੀਸ ਲੈਣ ਤੋਂ ਹੀ ਸ਼ੁਰੂ ਹੋਇਆ ਕੰਮ ਉਸ ਤੋਂ ਬਾਅਦ ਜਦੋਂ ਅਸੀਂ ਇਹਨਾਂ ਨੇ ਸਾਡੇ ਭਾਂਤੋੜ ਕੀਤੀ ਹੈ ਇੱਥੇ ਆ ਕੇ ਪਹਿਲਾਂ ਇਹਨਾਂ ਨੇ ਧਮਕੀਆਂ ਦਿੱਤੀਆਂ ਫਿਰ ਭਾਂਤੋੜ ਕਰਤੀ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਕੀਤਾ ਇਦਾਂ ਇਹਨਾਂ ਨੇ ਕਿਹਾ ਤੈਨੂੰ ਛੱਡਣਾ ਨਹੀਂ ਆ ਫਿਰ ਇਹਨਾਂ ਨੇ ਮੇਰੇ ਤੇ ਦੋ ਅਟੈਕ ਕਰਤੇ ਆ ਹੁਣ ਹੁਣ ਕਹਿੰਦੇ ਵੀ ਪਰਚਾ ਵਾਪਸ ਕਰੋ ਨਹੀਂ ਤਾਂ ਤੈਨੂੰ ਜਾਣ ਤੋਂ ਮਾਰ ਦੇਣਾ ਮੇਰੀ ਰੈਕੀ ਹੁੰਦੀ ਪਈ ਹੈ 10 15 ਦਿਨ ਹੋ ਗਏ ਆ ਇਹ ਜੀ ਸਾਡੇ ਨਾਲ ਦੇ ਪਿੰਡ ਦੇ ਆ ਮੰਡਲ ਦੇ ਦਾਲਮ ਦੇ ਮੁੰਡੇ ਆ ਹਾਂਜੀ ਹਾਂਜੀ ਪਹਿਲਾ ਰਿਕਾਰਡ ਸਾਰਾ ਅਸ਼ੋਕੜੇ ਨਾਂ ਦਾ ਕ੍ਰਿਮੀਨਲ ਹੀ ਆ ਹਾਂਜੀ ਪੁਲਿਸ ਸਾਥ ਦੇ ਰਹੀ ਪੂਰਾ ਤੁਸੀਂ ਇੱਥੇ ਕੀ ਕਰਨਾ ਸੀ ਜੀ ਮੈਂ ਆ ਸਾਹਮਣੇ ਦੁਕਾਨ ਤੇ ਆ ਇਸ ਮੇਰਾ ਪੋਲਟਰੀ ਫਾਰਮ ਦਾ ਕੰਮ ਆ ਮੈਂ ਤੁਹਾਨੂੰ ਦੱਸਿਆ ਮੈਂ ਇਹਨਾਂ ਦੇ ਨਾਲ ਸਾਡੇ ਕੋਲ ਜਿੱਦਾਂ ਵੀਕ ਬਰਡ ਰਹਿ ਜਾਂਦੇ ਉਹਨਾਂ ਦੇ ਬਾਰੇ ਪੁੱਛਣ ਆਇਆ ਸੀਗਾ ਵੀ ਇਹਦਾ ਕੀ ਕੀਤਾ ਜਾਵੇ ਉਹ ਚੀਜ਼ ਬਾਰੇ ਪਤਾ ਕਰਨ ਆਇਆ ਸੀ ਤੇ ਮੇਰੇ ਜਸਟ 15 ਮਿੰਟ ਹੋਏ ਮੈਂ ਇੱਥੇ ਆਇਆ ਨੂੰ ਉਸੇ ਟਾਈਮ ਬੰਦਿਆਂ ਨੇ ਮੇਰੇ ਤੇ ਹਮਲਾ ਕਰਤਾ ਮੇਰੇ ਤੇ ਇੱਕ ਰਾਉਂਡ ਫਾਇਰ ਹੋਇਆ ਨਾਮ ਮੇਰਾ ਨਾਮ ਅਮਰਜੀਤ ਸਿੰਘ ਹੈ ਜੀ ਹੋਇਆ ਸਾਰਾ ਆਪਾਂ ਦੇ ਆਪਣੇ ਧਿਆਨੇ ਤੇ ਕੰਮ ਲੱਗੇ ਹਾਂ ਤੇ ਸਾਨੂੰ ਮਤਲਬ ਆਵਾਜ਼ ਆਈਏ ਵੀ ਜਿੱਦਾਂ ਕੋਈ ਟਾਇਰ ਫਟਣ ਦੀ ਜਾਂ ਐਦਾ ਆਵਾਜ਼ ਆਈ ਸੀ ਤੇ ਉਹ ਤੁਹਾਨੂੰ ਬਾਅਦ ਚ ਪਤਾ ਲੱਗਾ ਕਿ ਗੋਲੀ ਚੱਲੀ ਹੈ ਇਹ ਕੀ ਹੋਇਆ ਸਰ ਇਹ ਇਹ ਸਾਡੇ ਯਾਰ ਕੈਂਡੀ ਤੇ ਲੱਗਾ ਜੀ ਉਦੋਂ ਸਾਰੇ ਹੀ ਆਪਣੇ ਆਪਣਾ ਕੰਮ ਕਰਦੇ ਆ ਆਪਣਾ ਜਿਹਾ ਆਪਣਾ ਹਿਸਾਬਤਾ ਹੁੰਦਾ ਉਹ ਕਰ ਰਹੇ ਸੀ ਤੇ ਸਾਨੂੰ ਹਲਪਾਰ ਤੋਂ ਪਤਾ ਲੱਗੇ ਕਿੰਨੇ ਲੋਕ ਸਨ ਇਹ ਸਾਰਾ ਹੀ ਨਹੀਂ ਦਿਖਾਈ ਗਏ ਸਾਨੂੰ ਪਤਾ ਨਹੀਂ ਲੱਗਿਆ ਕਿ ਕਿ ਅਸੀਂ ਆਪਣੇ ਧਿਆਰ ਆਪਣਾ ਸੀਲ ਡੇ ਕਰਨ ਆਪਣਾ ਕੰਮ ਕਰ ਰਹੇ ਹਾਂ ਹਾਂ ਉਹ ਕਿੰਨਾ ਦਾ ਰਾਸ਼ਟਰੀ ਕਿੰਨੀ ਸੀ ਉਦੋਂ ਕਾਫੀ ਲੋਕ ਹੀ ਇੱਥੇ ਆਏ ਠੀਕ ਹਾਂਜੀ ਤੇ ਲੱਗਦਾ ਕਿਸੇ ਦਾ ਲੱਗੂ ਸਕਦੀ ਹਾਂਜੀ ਸੱਜੇ ਇਹ ਤਾਂ ਕੋਈ ਹੁੰਦਾ ਤਾਂ ਫਿਰ ਲੱਗ ਦੇ ਸਕਦੀ ਸਰ ਇਹ ਗੁਰਪ੍ਰੀਤ ਸਿੰਘ ਦੇ ਰਾਤੀ ਇਥੇ ਮੈਨੇ ਸਾਨੂੰ ਸਟੇਟਮੈਂਟ ਦਿੱਤੀ ਆ ਵੀ ਮੈਂ ਇਥੇ ਠੇਕੇਰ ਸਾਹਮਣੇ ਖੜਾ ਹੈਗਾ ਇਹ ਦੋ ਆਪਣੇ ਮੋਟਰਸiklet ਸਵਾਰੀ ਕਿਉਂ ਸਭੀ ਸੱਭਾ ਤੇ ਇੱਕ ਕੋਈ ਕੀਰਤਾ ਮੁੰਡਾ ਇਹ ਦੋਵੇਂ ਆਏ ਆ ਮੋਟਰਸiklet ਤੇ ਕਿਤੇ ਉਹਨਾਂ ਨੇ ਆਪਣੇ ਪਿਸਤਲ ਫਾਇਰ ਕਰ ਦਿੱਤਾ ਇਹਦੀ ਸਟੇਟਮੈਂਟ ਤੇ ਇਹਨਾਂ ਦੇ ਅਨੁਸਾਰ ਮੁਲਬੀ ਇਹਨਾਂ ਦੀ ਜਿਹੜੀ ਮਾਤਾ ਵਸਲੀ ਦੀ ਉਹ ਇਹਨਾਂ ਮੁਲਬੀ ਆਪਣਾ ਚਲੋ ਇਹਨਾਂ ਤੇ ਪਹਿਲਾਂ ਕੋ ਮਕਦਮਾ ਦਰਜਾ ਪ੍ਰੈਸ਼ਰ ਪਾਉਂਦੇ ਸੀ ਸਾਡਾ ਮੁੰਡਾ ਵਾਪਸ ਆ ਗਿਆ ਉਹ ਇਹ ਪ੍ਰੈਸ਼ਰ ਦੇ ਵਿੱਚ ਹੀ ਮੁਲਬੀ ਉਹਨਾਂ ਨੇ ਜਿਹੜਾ ਸਾਰਾ ਜਿਹੜੀ ਵਾਰਦਾਤ ਕੀਤੀ ਆ ਫਾਇਰ ਇਹਨਾਂ ਦੇ ਅਨੁਸਾਰ ਇੱਕ ਹੀ ਰਾਉਂਡ ਫਾਇਰ ਹੋਇਆ ਤੇ ਐਂ ਹੀ ਇਹਦੇ ਤੇ ਸਟੇਟਮੈਂਟ ਤੇ ਮਕਦਮਾ ਦਰਜਾ ਕਰ ਦਿੱਤਾ ਵਾ ਤਗਾ ਤਾਂ ਕਿ ਜਿਹੜੀ ਸਾਡੀ ਹੋ